ਉਹ ਗੱਲ ਤਾਂ ਸੁਣ ਲੈ ਇੱਕ ਮਿੰਟ।
ਲੈ ਵੀ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਨਵੀਂ ਸ਼ੁਰੂਆਤ ਕਰਦੇ ਆ ਤੇ ਪਸ਼ੂ ਮੰਡੀ ਰਾਮਪੁਰਾ ਤੋਂ। ਜਿਹੜੀ ਰਾਮਪੁਰਾ ਪਸ਼ੂ ਮੰਡੀ ਆ 1 ਤਰੀਕ ਨੂੰ ਲੱਗਦੀ ਆ ਹਰ ਮਹੀਨੇ ਦੇ, ਤੇ ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਦੋਸਤਾਂ ਮਿੱਤਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਤੇ ਚੰਗੀ ਝੋਟੀ ਦਿਖਾਉਣਾ ਤੁਹਾਨੂੰ, ਦੁੱਧ ਵੀ ਚੰਗਾ ਤਿਆਰ ਆ। ਤੇ ਬਾਕੀ ਪਹਿਲਾਂ ਤੋਰ ਕੇ ਦਿਖਾਉਣਾ, ਫੇਰ ਬਾਈ ਨਾਲ ਗੱਲਬਾਤ ਕਰਾਵਾਂ। ਤੋਰੋ ਜੀ ਮਾੜਾ। ਤੇ ਤੁਰਦੀ ਨੂੰ ਤੁਸੀਂ ਚੈੱਕ ਆਊਟ ਕਰ ਲਓ, ਥਣਾ ਥਣਾ ਸਪੇਸ ਜਿਹੜਾ ਬਹੁਤ ਸੋਹਣਾ ਤੇ ਤਾਜ਼ੀ ਸੂਈ ਹੋਈ ਆ, ਦੁੱਧ ਜਿਹੜਾ ਮੌਕੇ ਦਾ ਤਿਆਰ ਆ ਹਨਾ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਾਵਾਂਗੇ। ਤੇ ਆਰਡਰ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ, ਪਿੱਠ ਪੁੜੇ ਦੀ ਬਣਤਰ ਵੀ, ਮੋੜ ਦੋ ਜੀ ਮੋੜ ਦੋ, ਪਿੱਠ ਪੁੜੇ ਦੀ ਬਣਤਰ ਵੀ ਜਿਹੜੀ ਬਹੁਤ ਸੋਹਣੀ ਹਨਾ, ਦੁੱਧ ਵਾਲੀ ਝੋਟੀ ਆ। ਤੇ ਬਾਕੀ ਗੱਲਬਾਤ ਆਪਾਂ ਕਰ ਥੋੜਾ ਬੱਚੇ ਦਾ ਕਰਕੇ ਜ਼ਰੂਰ ਕਰਦੀ ਆ। ਜੇ ਆਪਾਂ ਪਿੱਛੇ ਦੀ ਗੱਲ ਕਰੀਏ ਤਾਂ ਹਵਾਨਾ ਜਿਹੜਾ ਬਹੁਤ ਸੋਹਣਾ ਤਿਆਰ ਕਰਿਆ ਤੇ ਥਣਾ ਸਪੇਸ ਵੀ ਬਹੁਤ ਸੋਹਣੀ ਆ। ਤੇ ਬਾਕੀ ਬੱਚਾ ਸਾਹਮਣੇ ਖੜਾ ਤੇ ਬਾਕੀ ਜਾਣਕਾਰੀ ਆਪਾਂ ਪੂਰੀ ਪ੍ਰੋਪਰ ਤੁਹਾਨੂੰ ਲੈ ਕੇ ਦੇਣੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਓ। ਲੈ ਮਿੱਤਰੋ, ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਡਿਟੇਲ ਸਾਰੀ। ਝੋਟੀ ਜਿਹੜੀ ਚੰਗੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਗੁਰਤੇਜ ਸਿੰਘ ਜੀ।
ਗੁਰਤੇਜ ਆ?
ਹਾਂ ਜੀ।
ਠੀਕ ਆ ਜੀ। ਗੁਰਤੇਜ ਸਿੰਘ ਜੀ, ਬਾਈ ਪਿੰਡ ਕਿਹੜਾ ਆਪਣਾ?
ਪਿੰਡ ਗਿੱਦੜਾ ਜੀ।
ਗਿੱਦੜ?
ਹਾਂ ਜੀ।
ਇਹ ਕਿੱਥੇ ਰਹਿ ਗਿਆ?
ਆ ਬਠਿੰਡਾ ਜ਼ਿਲ੍ਹਾ।
ਜ਼ਿਲ੍ਹਾ ਬਠਿੰਡਾ।
ਹਾਂ ਜੀ।
ਠੀਕ ਆ। ਤੇ ਗੁਰਤੇਜ ਬਾਈ, ਜਿਹੜੀ ਆ ਆਪਣੀ ਝੋਟੀ ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਜੀ।
ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਜਿਹੜੀ ਬਾਈ ਰਾਮਪੁਰੇ ਲੈ ਕੇ ਆਇਆ ਤੇ ਝੋਟੀ ਵੀ ਕਮਾਲ ਦੀ ਹਨਾ। ਆਰਡਰ ਆਰਡਰ ਜੇ ਆਪਾਂ ਗੱਲ ਕਰੀਏ ਚੰਗੇ ਦੁੱਧ ਵਾਲੀ ਆ। ਤੇ ਬਾਈ ਤੋਂ ਪੁੱਛਦੇ ਆ। ਤੇ ਬਾਈ ਕਿੰਨੇ ਕੁ ਦਿਨ ਹੋ ਗਏ ਗੁਰਤੇਜ ਸੂਈ ਨੂੰ?
10 ਦਿਨ ਹੋ ਗਏ ਜੀ।
10 ਦਿਨ, ਠੀਕ ਆ। ਤੇ ਇੱਕ ਵਾਰੀ ਬਾਈ ਦਾ ਮੋਬਾਈਲ ਨੰਬਰ ਜਿਹੜਾ ਨੋਟ ਕਰ ਲਓ, ਬਾਈ ਥੋੜਾ ਅਨਪੜ੍ਹ ਆ। 9478523051 ਇਹ ਬਾਈ ਦਾ ਨੰਬਰ ਆ। ਪਿੰਡ ਆ ਗਿੱਦੜ ਆ ਹਨਾ, ਜ਼ਿਲ੍ਹਾ ਬਠਿੰਡਾ।
ਠੀਕ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
10 ਦਿਨ ਹੋ ਗਏ ਜੀ।
10 ਦਿਨ। ਤੇ ਦੁੱਧ ਬਾਈ ਮੌਕੇ ਦਾ ਕਿੰਨਾ ਕੁ ਤਿਆਰ ਆ?
16 ਲੀਟਰ ਆ ਜੀ ਹੁਣ।
ਜਮਾ 16 ਪੂਰਾ?
ਹਾਂ। ਹਾਂ।
ਠੀਕ ਆ। ਲੈ ਵੀ ਮਿੱਤਰੋ, 16 ਕਿਲੋ ਬਾਈ ਦੁੱਧ ਤਿਆਰ ਕਹਿੰਦਾ। ਜੇ ਕਈ ਵਾਰ ਕੋਈ ਕਹੇ ਦੋ ਟਾਈਮ ਤਸੱਲੀ ਕਰਾ ਦੋਗੇ?
ਹਾਂ ਜੀ, ਹਾਂ, ਕਰਾਵਾਂਗੇ।
ਠੀਕ ਆ। ਤੇ ਰੇਟ ਬਾਈ ਕੀ ਕਰਦਾ ਕਰਦਾ ਜੀ?
ਰੇਟ ਡੇਢ ਕਰਦੇ ਜੀ।
ਡੇਢ, ਮਾਨਤਾਨ ਹੋ ਜੂ?
ਹੋ ਜੂਗਾ ਜੀ।
ਲੈ ਵੀ ਮਿੱਤਰੋ, ਮਾਨਤਾਨ ਵੀ ਬਾਈ ਕਹਿੰਦਾ ਹੋ ਜੂ। 1.5 ਲੱਖ ਰੇਟ ਕਰਦਾ, ਕਿਉਂਕਿ ਮੰਡੀ ਆ ਜਿਹੜੀ ਰਾਮਪੁਰਾ ਤੇਜ਼ ਹੁੰਦੀ ਆ, ਵੱਡੀ ਮੰਡੀ ਆ, ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਤੇ ਝੋਟੀ ਦੀ ਗੱਲਬਾਤ ਕਰੀ ਤੇ ਝੋਟੀ ਜਮਾ ਐਂਡ ਕਰੀ ਪਈ ਆ ਨਾ, ਪਿੱਠ ਪੁੜਾ ਵੀ ਚੰਗਾ ਤੇ ਚੰਗੀ ਮੰਨ ਲਓ ਬਣਾਵਟ ਦੀ ਆ, ਦੁੱਧ ਵਾਲੀ ਝੋਟੀ ਆ। ਤੇ ਘਰ ਦੀ ਆ ਬਾਈ ਆਪਣੀ?
ਆਪਣੇ ਘਰ ਦੀ ਹੈ ਜੀ।
ਘਰ ਦੀ ਆ ਬਾਈ ਕਹਿੰਦਾ, ਤੇ ਚੰਗੀਆਂ ਝੋਟੀਆਂ ਪਾਲਦੇ ਨੇ। ਤੇ 1.5 ਲੱਖ ਰੇਟ ਕਰਦਾ ਤੇ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਗਿੱਦੜ, ਜ਼ਿਲ੍ਹਾ ਬਠਿੰਡਾ। ਲੈ ਵੀ ਮਿੱਤਰ, ਇੱਕ ਬੂਰੀ ਝੋਟੀ ਦਿਖਾਉਣਾ ਸਾਨੂੰ ਤੇ ਬਾਕੀ ਸਾਹਮਣੇ ਬੱਚਾ ਬੈਠਾ ਤੇ ਲੁੱਕ ਆਊਟ ਜਿਹੜੀ ਚੈੱਕ ਕਰ ਲਓ, ਥਣਾ ਸਪੇਸ ਬਹੁਤ ਸੋਹਣਾ ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਆਪਾਂ ਸਾਰੀ ਜਿਹੜੀ ਗੱਲਬਾਤ ਪੁੱਛਾਂਗੇ। ਤੇ ਆਰਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਬੂਰੀ ਨੇ ਵੀ। ਤੇ ਬਾਕੀ ਸਾਹਮਣੇ ਬੱਚਾ ਬੈਠਾ, ਸੂਈ ਘੱਟੋ ਘੱਟ ਹੋਊ 1.5 ਮਹੀਨੇ ਦੀ। ਬਾਕੀ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਆਪਾਂ ਨੇੜਿਓਂ ਤੋਂ ਆਰਡਰ ਵਿਖਾ ਦਈਏ। ਥਣਾ ਸਾਈਜ਼ ਜਿਹੜਾ ਬਹੁਤ ਸੋਹਣਾ ਤੇ ਚੰਗੇ ਦੁੱਧ ਵਾਲੀ ਹੈ, ਜਿਵੇਂ ਬੂਰੀਆਂ ਦੇ ਜਿਹੜੇ ਭਰਾ ਸ਼ੌਕੀਨ ਹੁੰਦੇ ਆ, ਤੇ ਜਰੂਰ ਗੌਰ ਨਾਲ ਵੀਡੀਓ ਦੇਖ ਲਿਓ। ਤੇ ਚੰਗੇ ਮੰਨ ਲਓ ਵੀ ਇੱਥੇ ਰਾਮਪੁਰਾ ਮੰਡੀ ਦੇ ਜਿਹੜੇ ਪਸ਼ੂ ਆਉਂਦੇ ਆ। ਤੇ ਬਾਕੀ ਜਾਣਕਾਰੀ ਲੈਣੇ ਆ ਬਾਈ ਤੋਂ, ਸਾਹਮਣੇ ਬੱਚਾ ਹੀ ਬੈਠਾ, ਕਰਦੇ ਆ ਗੱਲਬਾਤ, ਡਿਟੇਲ ਪੂਰੀ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਨਾਮ ਦੱਸੋ ਜੀ ਪਹਿਲਾਂ ਆਪਣਾ।
ਨਛੱਤਰ ਸਿੰਘ, ਨਛੱਤਰ ਸਿੰਘ।
ਨਛੱਤਰ, ਠੀਕ ਆ ਬਾਈ।
ਹਾਂ।
ਨਛੱਤਰ, ਪਿੰਡ ਕਿਹੜਾ?
ਭਾਈ ਬਾਗਾ।
ਭੈਣੀ ਵਾਗਾ, ਠੀਕ ਆ। ਤੇ ਜਿਹੜੀ ਆਪਾਂ ਅੱਜ ਝੋਟੀ ਲਈ ਖੜੇ ਆ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਲੈ ਵੀ ਮਿੱਤਰੋ, ਤੀਜਾ ਸੂਆ, ਥਣ ਲੇਵੇ ਦੀ ਜਮਾ ਨੰਬਰ 1 ਆ। ਤੇ ਜਿਹੜੇ ਭਰਾ ਕਹਿੰਦੇ ਹੁੰਦੇ ਸੀ ਬੂਰੀ ਲੈਣੀ ਆ, ਤੇ ਬਾਈ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਹੋ ਗਏ 20 ਦਿਨ।
20 ਦਿਨ। ਸਾਹਮਣੇ ਬੱਚਾ ਬੈਠਾ, ਕੱਟੀ।
ਹਾਂ, ਕੱਟੀ ਆ ਮਗਰ।
ਲੈ ਵੀ ਮਿੱਤਰੋ, ਮਾਂਗਰ ਵੀ ਕੱਟੀ ਆ, ਨੀਲੀ ਰਾਵੀ ਦੀ ਬੂਰੀ ਤੇ ਚੰਗੇ ਦੁੱਧ ਨਾਲ ਪਲੀ ਹੋਈ ਆ, ਤਾਂ ਇਹ ਥੋੜੀ ਵੱਡੀ ਦੇਖਣ ਨੂੰ ਜ਼ਰੂਰ ਲੱਗੂ।
ਹਾਂ,
ਤੇ ਨਛੱਤਰ ਸਿੰਘ ਜੀ, ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲਿਓ
90 418 ਤੇ 64 248।
ਜੀ। ਠੀਕ ਆ, ਪਿੰਡ ਆ ਭੈਣੀ ਬਾਗ, ਜ਼ਿਲ੍ਹਾ ਮਾਨਸਾ ਨਾ?
ਹਾਂ, ਜ਼ਿਲ੍ਹਾ ਮਾਨਸਾ।
ਠੀਕ ਆ। ਤੇ ਨਛੱਤਰ ਬਾਈ, ਹੁਣ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਤਿਆਰ ਆ?
16 ਲੀਟਰ ਤਿਆਰ ਆ ਜੀ।
16 ਜਮਾ ਡੱਬੇ ਭਰ ਦੇਗਾ?
ਹਾਂਜੀ, ਨੈਟ ਜਮਾ ਭਰ ਦਿਆਂਗੇ।
ਜੇ ਕਈ ਵਾਰ ਕੋਈ ਭਰਾ ਕਹਿੰਦਾ ਸੀ ਤਾਂ ਤਿੰਨ ਟਾਈਮ ਘਰੇ ਚੋਣੀ ਆ, ਹੋਰ ਵੀ ਹੁੰਦੀ ਆਪਣੇ ਕੋਲੇ?
ਹਾਂ ਹਾਂ, ਭਰ ਦਿਆਂਗੇ। ਹਾਂ ਹਾਂ, ਵਾਧੂ ਮੈਸਾਂ ਨੇ।
ਠੀਕ ਆ, ਮੰਨ ਲਾ ਵੀ ਤੁਹਾਨੂੰ ਫੋਨ ਕਰਕੇ ਕਈ ਵਾਰ ਘਰੋਂ ਕੋਈ ਸਿੱਧੀਆਂ ਦੋ ਚਾਰ ਕਿਸੇ ਨੇ ਲੈਣੀਆਂ ਤੇ ਮਿਲ ਜਾਂਦੀਆਂ ਨੇ।
ਮਿਲ ਜਾਂਦੇ ਨੇ।
ਤੇ ਬਾਈ ਨਛੱਤਰ ਨਾਲ ਸੰਪਰਕ ਕਰ ਲਓ ਮਿੱਤਰੋ, ਪਿੰਡ ਆ ਭੈਣੀ ਤੇ ਜ਼ਿਲ੍ਹਾ ਮਾਨਸਾ। ਤੇ ਨਛੱਤਰ ਬਾਈ, ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ ਅੱਜ?
ਰੇਟ 140।
140।
ਹਾਂਜੀ।
ਮਾਨਤਾਨ ਹੋਊ?
ਹਾਂ, ਹੋ ਜੂ ਜੀ।
ਲੈ ਵੀ ਖੁਸ਼ ਕਰਕੇ ਤੋਰਾਂਗੇ ਜਮਾ।
ਜਮਾ ਖੁਸ਼ ਹੋ ਗਏ।
ਲੈ ਵੀ ਮਿੱਤਰੋ, ਬਾਈ ਕਹਿੰਦਾ ਖੁਸ਼ ਕਰਕੇ ਤੋਰੂੰਗਾ ਨਛੱਤਰ। ਤੇ ਜੇ ਕਿਸੇ ਨੇ ਭਰਾ ਨੇ ਮੰਨ ਲਓ ਲੈਣੀ ਹੈ, ਚੰਗੀ ਹੈ ਝੋਟੀ, ਰੇਟ 140 ਕਰਤਾ। ਤੇ ਨਾੜਾਂ ਵੀ ਦੇਖ ਲਓ ਲੇਵੇ ਦੇ ਉੱਪਰ ਹਨਾ, ਦੁੱਧ ਵਾਲੀ ਜਿਹੜੀਆਂ ਨਾੜਾਂ ਹੁੰਦੀਆਂ ਨਾ, ਆਹ ਦੇਖ ਲਓ ਸਾਈਡ ਦੇ ਉੱਪਰ ਦੀਂਦੀਆਂ ਨੇ। ਤੇ ਸਪੇਸ ਜਿਹੜੀ ਚੰਗੀ ਸੋਹਣੀ ਹਨਾ, ਨੀਲੀ ਰਾਵੀ ਜਿਹੜੀ ਬੂਰੀ ਪੈਂਦੀ ਹੈ। ਤੇ ਮਗਰ ਕੱਟੀ ਵੀ ਆ, ਇੱਕ ਤੋਹਫਾ ਹੋਰ ਵੀ ਆ, ਮਗਰ ਕੱਟੀ ਵੀ ਆਉਂਦੀ ਆ। ਤੇ ਬਾਈ ਨਛੱਤਰ ਨਾਲ ਸੰਪਰਕ ਕਰ ਲਿਓ, ਪਿੰਡ ਆ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਇੱਕ ਬਾਈ ਕੋਲੇ ਹੋਰ ਆ ਤੇ ਇਹ ਵੀ ਹੋਰ ਕੇ ਦਿਖਾ ਦੀ ਝੋਟੀ, ਇਹ ਵੀ ਚੰਗੀ ਆ ਹਨਾ। ਤੇ ਬਾਕੀ ਥਣ ਲੇਵਾ ਇਹਦਾ ਵੀ ਝੋਟੀ ਸੋਹਣਾ ਤੇ ਥੋੜੇ ਜਿਹਾ ਮੂੰਹ ਥਣਾਂ ਦੀ ਛੋਟੀ ਹਨਾ। ਤੇ ਬਾਕੀ ਸ਼ਾਇਦ ਐ ਨਹੀਂ ਪਤਾ ਪਹਿਲੇ ਸੂਈ ਹੋਵੇ, ਵੱਡੀ ਹੋ ਕੇ ਸਾਂਭਰੀ ਹੋਵੇ। ਬਾਕੀ ਬਾਈ ਨਾਲ ਗੱਲਬਾਤ ਸਾਰੀ ਪੁੱਛ ਕੇ ਦੇਵਾਂਗੇ। ਤੇ ਆਰਡਰ ਇਹਦਾ ਵੀ ਝੋਟੀ ਤੇ ਸੋਹਣਾ ਗਾ, ਸੋਹਣਾ ਤਿਆਰ ਕਰਿਆ ਹੋਇਆ ਤੇ ਝੋਟੀ ਦਾ ਕੱਦ ਕੁੱਦ ਚੰਗਾ ਹਨਾ।
ਲੈ ਬੰਨਣ ਨੂੰ।
ਤੇ ਇਹ ਵੀ ਤਾਜੀ ਸੂਈ ਹੋਈ, ਸਾਹਮਣੇ ਜਿਹੜਾ ਬੱਚਾ ਖੜਾ ਹਨਾ, ਵੱਡੇ ਕੱਦ ਕਾਠ ਵਾਲੀ ਝੋਟੀ ਹੈ ਜਿਵੇਂ ਆਪਾਂ ਕਹਿ ਦਈਏ। ਤੇ ਜੇ ਆਪਾਂ ਇਹਦੀ ਵੀ ਗੱਲਬਾਤ ਕਰਦੇ ਆ। ਤੇ ਬਾਈ ਨਛੱਤਰ, ਇਹ ਕਿਵੇਂ ਸੂਈ ਆਪਣੀ ਝੋਟੀ ਜਿਹੜੀ?
ਇਹ ਦੂਜਾ ਸੂਆ ਜੀ ਇਹਦਾ।
ਦੂਜਾ ਸੂਆ।
ਹਾਂਜੀ।
ਤੇ ਥੋੜਾ ਥਣ ਛੋਟੇ ਜਿਹਾ ਪਹਿਲਣ ਵਾਂਗੂ ਹਨਾ, ਹਾਂ ਲੱਗਦਾ ਦੇਖਣ ਨੂੰ ਪਹਿਲਣ।
ਆ ਪਹਿਲਾਂ ਵਾਂਗੂ ਥੋੜਾ ਜਿਹਾ ਹੋਇਆ। ਹਾਂਜੀ ਹਾਂ।
ਤੇ ਬਾਈ ਨਛੱਤਰ, ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਹੋ ਗਏ ਅੱਜ 15 ਦਿਨ।
ਲੈ ਵੀ ਮਿੱਤਰੋ, 15 ਦਿਨ ਹੋ ਗਏ, ਦੂਜੇ ਸੂਏ ਝੋਟੀ ਆ। ਤੇ ਬਾਕੀ ਕੱਦ ਕਾਠ ਜੇ ਆਪਾਂ ਗੱਲ ਕਰੀਏ ਤਾਂ ਯਾਰ ਬਹੁਤ ਜ਼ਿਆਦੇ ਆ। ਥਣ ਥੋੜੇ ਜਿਹੇ ਤੁਹਾਨੂੰ ਪਹਿਲਣ ਵਾਲੇ ਨਜ਼ਰ ਦੇਣਗੇ, ਕਿਉਂਕਿ ਜਿਵੇਂ ਪਹਿਲਣ ਦੇ ਥਣ ਹੁੰਦੇ ਆ ਨਾ, ਉਹਦੇ ਵਰਗੇ ਆ। ਤੇ ਨਛੱਤਰ ਬਾਈ, ਦੁੱਧ ਕਿੰਨਾ ਕਹਿੰਦੇ ਥੱਲੇ?
ਦੁੱਧ ਦੇ 14 ਲੀਟਰ।
14 ਪੂਰਾ।
ਹਾਂਜੀ।
ਠੀਕ ਆ। ਇੱਕ ਵਾਰੀ ਐਡਰੈਸ ਹੋਰ ਬੋਲ, ਆਪਣਾ ਨੰਬਰ ਦੱਸ, ਮੋਬਾਈਲ ਨੰਬਰ।
90 418 64248।
ਠੀਕ ਆ, ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ।
ਹਾਂਜੀ।
ਤੇ ਨਛੱਤਰ ਬਾਈ, ਇਹਦੀ ਰੇਟ ਦੀ ਗੱਲ ਆਂਦੀ ਆ, ਰੇਟ ਕੀ ਕਰਤਾ?
ਰੇਟ 140।
ਦੋਨਾਂ ਦੇ ਇੱਕੋ ਜਿਹਾ ਜਮਾ, ਇਹਦੇ ਮਾਨਤਾਨ ਪੂਰਾ ਕਰਕੇ ਦੋਗੇ?
ਹਾਂ, ਇੱਕੋ ਹੀ ਰੇਟ ਹੈ। ਹਾਂ, ਪੂਰਾ ਕਰਕੇ।
ਠੀਕ ਆ, ਤਸੱਲੀ ਤਿੰਨ ਟਾਈਮ ਕਰਾ ਦੋਗੇ?
ਹਾਂਜੀ, ਜਮਾਂ ਜੀ।
ਲੈ ਵੀ ਮਿੱਤਰੋ, ਨਛੱਤਰ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਆ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਤੇ ਇਹਦਾ ਵੀ ਰੇਟ ਮਿੱਤਰੋ 1,40,000 ਆ। ਝੋਟੀ ਇਹ ਵੀ ਵੱਡੀ ਆ ਨਾ, ਕੱਦ ਕਾਠ ਕਿੰਨੀ ਬੁਰੀ ਤੋਂ ਵੀ ਉੱਚੀ ਆ। ਤੇ ਸੰਪਰਕ ਤੁਸੀਂ ਕਰਨਾ, ਦੋ ਟਾਈਮ ਤਸੱਲੀ ਤੁਸੀਂ ਕਰਨੀ ਆ। ਤੇ ਬਾਕੀ ਜੇ ਕਿਸੇ ਕਈ ਵਾਰ ਭਰਾ ਨੇ ਹੋਰ ਤਾਜੀ ਸੂਈ ਜਾਂ ਮੰਨ ਲਓ ਇੱਕ ਦੋ ਮੱਝਾਂ ਲੈਣੀਆਂ, ਬਾਈ ਨਛੱਤਰ ਨਾਲ ਤੁਸੀਂ ਸੰਪਰਕ ਕਰਕੇ ਘਰੋਂ ਦੋ ਟਾਈਮ ਚੋ ਕੇ ਖਰੀਦ ਸਕਦੇ। ਮਿੱਤਰੋ ਨੇ ਇੱਕ ਆਪਾਂ ਨੀਲੀ ਰਾਵੀ ਦਿਖਾਉਣਾ ਬਾਈ ਦੀ ਝੋਟੀ ਤੁਹਾਨੂੰ, ਤੇ ਚੰਗੀ ਹਨਾ, ਤਾਜੀ ਸੂਈ ਹੋਈ ਆ। ਸੰਗਲ ਨਹੀਂ ਲਾਇਆ ਬਾਈ? ਅੱਛਾ, ਠੀਕ ਆ, ਠੀਕ ਆ, ਠੀਕ ਆ। ਤੇ ਤੋਰ ਮਾੜਾ ਜਿਹਾ ਫਿਰ ਖੋਲ ਕੇ। ਲੈ ਬਈ, ਤੁਰਦੀ ਚੈੱਕ ਕਰ ਲਿਓ, ਦੁੱਧ ਵਾਲੀ ਮੱਝ ਆ। ਜਿਹੜੇ ਭਰਾ ਕਹਿੰਦਾ ਹੁੰਦਾ ਨੀਲੀ ਰਾਵੀ ਲੈਣੀ ਆ, ਤੇ ਉਹ ਤੁਹਾਨੂੰ ਦਿਖਾ ਰਹੇ ਆ। ਤੇ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਚੰਗੀ ਬਣਾਵਟ ਦੀ ਆ ਹਨਾ, ਸਿੰਗ ਥੋੜਾ ਜ਼ਰੂਰ ਖੁੱਲਾ, ਤੇ ਦੁੱਧ ਵਾਲੀ ਮੱਝ ਆ ਗਈ। ਤੇ ਬਾਕੀ ਆਪਾਂ ਬਾਈ ਤੋਂ ਜਿਹੜੀ ਜਾਣਕਾਰੀ ਪ੍ਰੋਪਰ ਲੈ ਕੇ ਦੇਵਾਂਗੇ। ਤੇ ਥਣਾ ਸਪੇਸ ਵੀ ਸੋਹਣੀ ਆ, ਤੇ ਬਾਕੀ ਆਰਡਰ ਚੰਗਾ ਤਿਆਰ ਕਰਿਆ ਤੇ ਪਲੀ ਹੋਈ ਵੀ ਚੰਗੀ ਹਨਾ। ਬਾਕੀ ਬਾਈ ਤੋਂ ਸਾਰੀ ਜਾਣਕਾਰੀ ਲੈਣੇ ਆ। ਬਾਕੀ ਗੱਲਬਾਤ ਕਰਦੇ ਆ ਦੋਸਤੋ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ ਪਹਿਲਾਂ।
ਰੇਸ਼ਮਾ।
ਠੀਕ ਆ। ਤੇ ਰੇਸ਼ਮ ਬਾਈ, ਪਿੰਡ ਕਿਹੜਾ?
ਪਿਲਸੀਆਂ।
ਪਿਲਸੀਆਂ।
ਹਾਂ।
ਤੇ ਆਪਣਾ ਉਧਰ ਸਰਦੂਲਗੜ੍ਹ ਕੋਲੇ ਹਨਾ?
ਹਾਂ ਹਾਂ, ਹਰਿਆਣੇ ਚ, ਜ਼ਿਲ੍ਹਾ ਫਤਿਹਾਬਾਦ।
ਇਹ ਭਗਵਾਨਪੁਰ ਹਿੰਗਣੇ ਕੋਲੇ।
ਹਾਂ ਹਾਂ ਹਾਂ।
ਠੀਕ ਆ। ਤੇ ਜ਼ਿਲ੍ਹਾ ਆਪਾਂ ਨੂੰ ਮਾਨਸਾ ਰਹਿ ਜਾਂਦਾ?
ਨਾ ਨਾ, ਫਤਿਹਾਬਾਦ। ਹਾਂ, ਹਰਿਆਣੇ ਚ, ਹਾਂ।
ਫਤਿਹਾਬਾਦ, ਹਰਿਆਣੇ ਚ ਵਗ ਗਿਆ ਨਾ। ਲੈ ਵੀ ਪਿਲਸੀਆਂ ਮਿੱਤਰੋ ਹਰਿਆਣੇ ਦਾ ਪਿੰਡ ਆ ਤੇ ਜ਼ਿਲ੍ਹਾ ਫਤਿਹਾਬਾਦ ਆ, ਤੇ ਆਹ ਤਹਿਸੀਲ ਰਤੀਆ ਪੈ ਜਾਂਦੀ ਆ, ਰਤੀਆ ਦੇ ਨਜ਼ਦੀਕ ਹੀ ਰਹਿ ਜਾਂਦਾ ਪਿਲਸੀਆਂ ਪਿੰਡ ਬਾਈ ਦਾ।
ਤਹਿਸੀਲ ਰਤੀਆ।
ਤੇ ਬਾਕੀ ਬਾਈ ਰੇਸ਼ਮਾ, ਮੰਨ ਲਾ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਸੂਈ ਤਾਂ 10 ਦਿਨ ਹੋ ਗਈ ਜੀ ਅੱਜ।
10 ਦਿਨ।
ਹਾਂਜੀ।
ਲੈ ਵੀ ਮਿੱਤਰੋ, 10 ਦਿਨ ਹੋ ਗਏ ਸੂਈ ਨੂੰ, ਹਰਿਆਣੇ ਦੀ ਮੱਝ ਆ ਹਨਾ।
ਹੂੰ।
ਤੇ ਹਰਿਆਣੇ ਦੀ ਮੱਝ ਆ, ਨੀਲੀ ਰਾਵੀ ਆ। ਤੇ ਰੇਸ਼ਮ ਬਾਈ, ਦੁੱਧ ਦੀ ਗੱਲ ਕਰੀ, ਦੁੱਧ ਕਿੰਨਾ ਕੁ ਹੋਣਾ ਇਸ ਟਾਈਮ?
ਦੁੱਧ ਪਿਛਲੇ ਸੂਏ 16 ਲੀਟਰ ਦਿੱਤਾ ਜੀ। ਹਾਂ, ਤੋਕੀ ਤੀਜਾ ਸੂਆ ਸੂਈ ਹੈ।
ਠੀਕ ਆ। ਹੁਣ ਮੰਨ ਲਾ ਕਿੰਨਾ ਤਿਆਰ ਆ ਮੌਕੇ ਦਾ?
ਹੁਣ 15 ਤਿਆਰ ਹੈ ਜੀ।
ਠੀਕ ਆ। ਲੈ 15 ਕਿਲੋ ਬਾਈ ਕਹਿੰਦਾ ਤਿਆਰ ਆ, 10 ਦਿਨ ਸੂਈ ਨੂੰ ਹੋਇਆ।
ਹਾਂ, ਕੋਈ ਬਾਜ਼ਾਰ ਨਹੀਂ ਲੱਗਿਆ।
ਤੇ ਕੋਈ ਮੰਨ ਲਾ ਏਕੜ ਵੀ ਨਹੀਂ ਲਾਇਆ ਤੁਸੀਂ ਵਾਲਾ ਹਨਾ?
ਨਾ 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 ਨਾ, ਏਕੜ ਲਾਉਣ ਦਾ ਕੀ ਫਾਇਦਾ ਜੀ।
ਠੀਕ ਆ। ਤੇ ਮੰਨ ਲਾ ਵੀ ਆਪਣੀ ਤਾਂ ਘਰ ਦੀ ਹੈ ਨਾ?
ਹਾਂ, ਘਰ ਦੀ ਹੈ ਜੀ।
ਠੀਕ ਆ, ਵਪਾਰ ਨਹੀਂ ਕਰਦੇ।
ਨਾ ਨਾ ਨਾ।
ਠੀਕ ਆ। ਤੇ ਰੇਸ਼ਮ, ਇੱਕ ਵਾਰੀ ਨੰਬਰ ਬੋਲੀ ਬਾਈ ਜੀ।
75898 85681।
ਠੀਕ ਆ। ਇਹ ਰੇਸ਼ਮ ਦਾ ਬਾਈ ਦਾ ਨੰਬਰ ਆ, ਪਿੰਡ ਆ ਪਿਲਸੀਆਂ, ਜ਼ਿਲ੍ਹਾ ਫਤਿਹਾਬਾਦ। ਤੇ ਰੇਸ਼ਮ ਬਾਈ, ਰੇਟ ਦੀ ਗੱਲ ਆਂਦੀ, ਰੇਟ ਕੀ ਕਰ?
ਰੇਟ ਤਾਂ 1.40 ਹੈ ਜੀ, ਮੌਕੇ ਤੇ ਕਰ ਲਾਂਗੇ।
ਮਾਨਤਾਨ ਜ਼ਰੂਰ ਕਰਾਂ।
ਹਾਂ ਹਾਂ ਹਾਂ।
ਠੀਕ ਆ। ਲੈ ਬਾਈ ਰੇਸ਼ਮ ਕਹਿੰਦਾ ਮੁੜਨ ਨਹੀਂ ਦਿੰਦੇ ਯਾਰ, ਮਾਨਤਾਨ ਜ਼ਰੂਰ ਕਰਕੇ ਤੋਰਾਂਗੇ। ਮੰਡੀ ਦੇ ਹਿਸਾਬ ਰੇਟ ਕਰਨਾ ਪੈਂਦਾ ਦੋਸਤੋ, 1 ਲੱਖ 40,000 ਆ ਬਾਈ ਕਹਿੰਦਾ। ਤੇ ਬਾਕੀ ਕੋਈ ਗੱਲ ਨਹੀਂ, ਜੇ ਕੋਈ ਸੌਦਾ ਬਣਦਾ ਤਾਂ ਬਾਈ ਕਹਿੰਦਾ ਜ਼ਰੂਰ ਮਾਨਤਾਨ ਕਰਕੇ ਤੋਰਾਂਗੇ ਤੇ ਮੁੜਨ ਦਿੰਦੇ ਅਗਲੇ ਨੂੰ। ਪਿੰਡ ਆ ਬਾਈ ਦਾ ਪਿਲਸੀਆਂ ਤੇ ਜ਼ਿਲ੍ਹਾ ਫਤਿਹਾਬਾਦ ਆ। ਬਾਈ ਰੇਸ਼ਮ ਨਾਲ ਸੰਪਰਕ ਜ਼ਰੂਰ ਕਰ ਸਕਦੇ। ਤਸੱਲੀ ਕਰਾਉਂਗੇ ਰੇਸ਼ਮ ਦੋ ਟਾਈਮ?
ਜਮਾ ਕੋਈ ਗਾਰੰਟੀ ਨਹੀਂ।
ਠੀਕ ਆ, ਬਾਈ ਕਹਿੰਦਾ ਕੋਈ ਯਾਰ ਪਰਵਾਹ ਨਾ ਕਰੋ, ਤਿੰਨ ਚਾਰ ਟਾਈਮ ਤਸੱਲੀ ਵੀ ਕਰ ਸਕਦੇ ਹੋ ਜੇ ਤੁਸੀਂ ਕਰਨੇ ਦੋਸਤੋ।
ਹਾਂ, ਕੰਡਾ ਲੈ ਕੇ ਨਾਲ ਆ ਜਾ ਆਪਦਾ।
ਜਾਂਚ ਪਰਖ ਕੇ ਨੀਲੀ ਰਾਵੀ ਜਿਹੜੀ ਮੱਝ ਖਰੀਦ ਸਕਦੇ ਹੋ, ਹਰਿਆਣੇ ਦੀ ਮੱਝ ਆ। ਪਿਲਸੀਆਂ ਬਾਈ ਦਾ ਪਿੰਡ ਆ, ਜ਼ਿਲ੍ਹਾ ਫਤਿਹਾਬਾਦ। ਆਪਾਂ ਜਾਇਜ਼ ਜਿਹੇ ਰੇਟ ਦੀਆਂ ਮੱਝਾਂ ਤੋਰ ਕੇ ਦਿਖਾਉਣੇ ਆ, ਇੱਧਰ ਨੂੰ ਤੋਰ ਦੇ ਬਾਈ। ਤੇ ਬਾਕੀ ਕਈ ਵਾਰ ਭਰਾ ਨੇ ਬਾਹਲੇ ਪੈਸੇ ਨਹੀਂ ਲਾਉਣਾ ਹੁੰਦੇ ਹਨਾ। ਤੇ ਬਾਕੀ ਜਿਵੇਂ ਮੰਡੀ ਇਹ ਰਾਮਪੁਰਾ ਤੇਜ਼ ਆ ਤੇ ਆਰਡਰ ਦੀ ਜਿਹੜੀ ਝੋਟੀ ਬਹੁਤ ਸੋਹਣੀ ਆ, ਦੇਖ ਸਕਦੇ ਤੁਸੀਂ ਹਨਾ, ਥੋੜੇ ਤਲਕਣ ਜ਼ਰੂਰ ਆ। ਤੇ ਬਾਕੀ ਰੇਟ ਵੀ ਬਾਈ ਤੋਂ ਪੁੱਛ ਕੇ ਦੇਵਾਂਗੇ ਤੇ ਗੱਲਬਾਤ ਵੀ ਕਰਾਵਾਂਗੇ ਸਾਰੀ। ਤੇ ਝੋਟੀ ਚੰਗੀ ਆ ਤੇ ਪਰ ਬੱਚਾ ਮਰ ਗਿਆ ਸੀ, ਮੂਹਰੇ ਤੇ ਮਿਲਦੀ ਆ। ਬਾਕੀ ਬਾਈ ਤੋਂ ਆਪਾਂ ਸਾਰੀ ਪ੍ਰੋਪਰ ਜਾਣਕਾਰੀ ਲਵਾਂਗੇ ਤੇ ਰੇਟ ਜਾਇਜ਼ ਕਰਾਵਾਂਗੇ ਬਾਈ ਤੋਂ। ਤੇ ਬਾਕੀ ਇੱਕ ਝੋਟੀ ਹੋਰ ਆ, ਉਹ ਵੀ ਦਿਖਾ ਦਈਏ ਆਪਾਂ ਦੋਨੇ ਤੋਰ ਕੇ ਆਪਾਂ ਦਿਖਾ ਕੇ ਤੇ ਬਾਈ ਨਾਲ ਗੱਲਬਾਤ ਕਰਾਂਗੇ ਹਨਾ। ਤੇ ਬਾਕੀ ਦੁੱਧ ਬਾਈ ਚੰਗਾ ਦੱਸ ਰਿਹਾ, ਉਹਨੂੰ ਵੀ ਤੋਰ ਦੇ ਮਾੜਾ ਜਿਹਾ। ਦੁੱਧ ਚੰਗਾ ਦੱਸ ਰਿਹਾ, ਝੋਟੀਆਂ ਦੋਨੇ ਹੀ ਚੰਗੀਆਂ ਨੇ। ਤੇ ਬਾਕੀ ਉਹਦੀ ਵੀ ਆਪਾਂ ਤੋਰ ਕੇ ਦਿਖਾ ਦਈਏ ਤੇ ਫੇਰ ਆਪਾਂ ਜਿਹੜਾ ਬਾਈ ਤੋਂ ਰੇਟ ਪੁੱਛ ਲਵਾਂਗੇ ਹਨਾ। ਤੇ ਆਹ ਵੀ ਤੁਸੀਂ ਦੇਖ ਸਕਦੇ ਹੋ ਝੋਟੀ, ਜੇ ਆਪਾਂ ਗੱਲ ਕਰੀਏ ਨਾ ਚੰਗੀ ਆ, ਥੋੜਾ ਜਿਹਾ ਤਿਲਕਣ ਜ਼ਰੂਰ ਆ ਜਿਵੇਂ ਕਹਦੀਏ ਇੱਥੇ। ਤੇ ਬਾਕੀ ਆਰਡਰ ਦੀ ਜਿਹੜੀ ਸ਼ੇਪ ਆ ਦੇਖ ਸਕਦੇ ਤੁਸੀਂ ਹਨਾ, ਟਾਇਟ ਆਰਡਰ ਦੀ ਆ। ਤੇ ਬਾਕੀ ਦੁੱਧ ਆਪਾਂ ਬਾਈ ਨੂੰ ਸਾਰਾ ਪੁੱਛ ਕੇ ਦਿੰਦੇ ਆ ਨੋਟ ਹਨਾ ਗੱਲਬਾਤ। ਤੇ ਬਾਕੀ ਤਾਜ਼ੀ ਸੂਈ ਹੋਈ ਆ ਤੇ ਗੱਲਬਾਤ ਕਰਦੇ ਆ। ਤੇ ਥਣਾ ਸਪੇਸ ਵੀ ਜਿਵੇਂ ਕਹਦੀਏ ਹਨਾ ਵਧੀਆ ਗਾ। ਤੇ ਬਾਕੀ ਗੱਲਬਾਤ ਸਾਰੀ ਆਪਾਂ ਬਾਈ ਤੋਂ ਪ੍ਰੋਪਰ ਡਿਟੇਲ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਬਲਵੀਰ ਸਿੰਘ।
ਹਰਮੀਤ?
ਬਲਵੀਰ।
ਬਲਵੀਰ, ਠੀਕ ਆ। ਬਲਵੀਰ ਬਾਈ ਪਿੰਡ ਕਿਹੜਾ ਸੀ ਆਪਣਾ?
ਆਕਲੀਆ ਜੀ।
ਆਕਲੀਆ, ਠੀਕ ਹੈ, ਜ਼ਿਲ੍ਹਾ ਮਾਨਸਾ ਨਾ?
ਹਾਂ।
ਠੀਕ ਆ। ਤੇ ਬਲਵੀਰ ਜਿਹੜੀ ਆਪਾਂ ਮੱਝ ਆਹ ਦਿਖਾਈ ਆ ਬਾਈ, ਕਿੰਨਵੇਂ ਸੂਏ ਆ ਝੋਟੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂ।
ਤੇ ਬੱਚੇ ਨੂੰ ਕੀ ਗੱਲ ਹੋ ਗਈ ਸੀ ਪਹਿਲਾਂ ਦਾ?
ਬੱਚੇ ਨੂੰ ਠੰਡ ਲੱਗ ਗਈ ਸੀਗੀ।
ਠੀਕ ਆ।
20 ਵਾਲੇ ਦਿਨ ਤਾਜ਼ੀ ਸੂਈ ਸੀ ਉੱਤੇ।
ਠੀਕ ਆ, 20 ਤਰੀਕ ਵਾਲੇ ਦਿਨ।
ਹਾਂ।
ਤੇ ਉਦੋਂ ਮਰ ਗਿਆ ਸੀ?
ਉਹਦੀ ਰਾਤ ਨੂੰ ਮਰ ਗਿਆ ਆ ਕੇ।
ਠੀਕ ਆ।
ਹਾਂ।
ਤੇ ਮੰਨ ਕੇ ਚੱਲ ਹੁਣ ਕਿੰਨੇ ਦਿਨਾਂ ਸੂਈ ਹੋ ਗਈ?
ਇਹਨੂੰ 10 ਦਿਨ ਹੋ ਗਏ ਸੂਈ ਨੂੰ ਅੱਜ।
10 ਦਿਨ।
ਅੱਜ 11 1 ਤਰੀਕ ਆ।
ਸਮਝ ਗਿਆ। ਤੇ ਹੁਣ ਫਿਰ ਮੂਹਰੇ ਤੇ ਮਿਲ ਪੈਂਦੀ ਆ?
ਹਾਂ, ਮੂਰੇ ਤੇ ਮਿਲਦੀ ਆ।
ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ, ਕੋਈ ਦਿੱਕਤ ਨਹੀਂ।
ਠੀਕ ਆ, ਮਤਲਬ ਵਧੀਆ ਚੋਣ ਚੂਣ ਦੀ ਸਾਫ਼ ਆ ਬਿਲਕੁਲ?
ਹਾਂ, ਦੁੱਧ 15 ਕਿਲੋ। ਹਾਂ, ਸਾਫ ਆ, ਦੁੱਧ 15 ਕਿਲੋ ਹੁਣ।
ਠੀਕ ਆ, ਦੁੱਧ ਹੁਣ ਇਸ ਟਾਈਮ 15 ਕਿਲੋ ਆ।
ਹਾਂ।
ਠੀਕ ਆ, ਲੈ ਮਿੱਤਰੋ ਮੂਹਰੇ ਤੇ ਮਿਲਦੀ ਆ, ਕੋਈ ਦਿੱਕਤ ਨਹੀਂ ਕਿਸੇ ਵੀ ਕਿਸਮ ਦੀ, ਝੋਟੀ ਚੰਗੀ ਆ।
ਚੋ ਕੇ 10 ਦਿਨ ਫੇਰ ਦੇ ਦੇ ਪੈਸੇ।
ਬਾਕੀ ਬਾਈ ਕਹਿੰਦਾ ਯਾਰ ਠੀਕ ਆ, 10 ਦਿਨ ਘਰੇ ਝੋਲੇ ਜੇ ਫੱਟ ਲੱਗੀ ਤੇ ਰੱਖ ਲੈ, ਫੇਰ ਪੈਸੇ ਦੇ ਦੇ ਹਨਾ। ਤੇ ਦੁੱਧ 15 ਕਿਲੋ ਬਾਈ ਪੂਰਾ?
ਹਾਂ, ਹਾਂਜੀ, 15 ਕਿਲੋ।
ਠੀਕ ਆ, ਇੱਕ ਵਾਰੀ ਮੋਬਾਈਲ ਨੰਬਰ ਬੋਲੀ।
94643 93570।
ਠੀਕ ਆ, ਤੇ ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ। ਮਿੱਤਰੋ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਬਾਈ ਆ ਜਿਹੜੀ ਦੂਜੇ ਨੰਬਰ ਤੇ ਝੋਟੀ ਆ, ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਤੀਜਾ ਦਿਨ ਅੱਜ, ਦੁੱਧ 8 ਕਿਲੋ।
ਤੀਜਾ ਦਿਨ। ਦੁੱਧ 8 ਕਿਲੋ।
8 ਕਿਲੋ ਹਜੇ ਤਾਂ। ਹਾਂਜੀ।
ਠੀਕ ਆ, ਦੁੱਧ 8 ਕਿਲੋ ਆ ਬਾਈ ਕਹਿੰਦਾ।
ਇਹ ਬੱਚਾ ਮਰ ਗਿਆ ਜੀ।
ਤੇ
ਇਹ 20 ਵਾਲੇ ਦਿਨ ਠੰਡ ਤਾਜ਼ੀ ਸੂਈ ਸੀ, ਠੰਡ ਲੱਗ ਗਈ।
ਤੀਜਾ ਦਿਨ ਆ ਸੂਈ ਨੂੰ। ਤੇ ਬਾਕੀ
ਦੁੱਧ 15 ਕਿਲੋ ਦੀ ਗਾਰੰਟੀ ਤੇ ਮੈਂ ਦੇ ਜਰਾ।
ਤੇ ਬਾਈ ਮੰਨ ਲਾ ਦੁੱਧ ਕਿੰਨਾ ਕੁ ਦੇ ਦੂ ਇਹ ਝੋਟੀ ਜਿਹੜੀ ਆ ਖੜੀ ਆ?
ਝੋਟੀ 12 ਕਿਲੋ ਦੁੱਧ ਦੇ ਦੂਗੀ ਤਾਂ ਇਹਨੂੰ ਅੰਦਾਜ਼ਾ ਆ ਫਿਰ ਕੀ ਪਤਾ।
ਠੀਕ ਆ, 12 ਕਿਲੋ ਦੁੱਧ ਮੰਨ ਲਾ ਦੇ ਦੂਗੀ।
ਹਾਂ,
ਠੀਕ ਆ, ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ 1.30 ਕਰਦੇ ਜੀ।
ਇਹਦਾ 1.30। ਤੇ ਜਿਹੜੇ ਆਪਣੀ ਆ ਝੋਟੀ ਸੀ ਇਹਦਾ ਰੇਟ ਕੀ ਕਰਿਆ?
ਇਹਦਾ 1.25।
1.25। ਤੇ ਹਾਂ ਨਾ ਕਿੰਨੇ ਹੋ ਜੂ?
1.15 ਦੀ।
ਠੀਕ ਆ, ਤੇ ਮਾਨਤਾਨ ਹੋ ਜੂ ਮੌਕੇ ਤੇ?
ਹਾਂ, ਮੌਕੇ ਤੇ ਹੋ ਗਈ।
ਠੀਕ ਆ, ਬਾਈ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ, ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ। ਤੇ ਬਾਕੀ ਚੰਗੀ ਝੋਟੀ ਆ, ਮੰਨ ਲਓ ਤਸੱਲੀ ਕਰਕੇ ਫੇਰ ਪੈਸੇ ਦੇ ਦੇ ਹਨਾ।
ਹਾਂ, ਬਾਅਦ ਚ ਦਸ ਦਸ ਚੋਕ।
ਠੀਕ ਆ, 10 ਦਿਨ ਬਾਈ ਕਹਿੰਦਾ ਯਾਰ ਘਰੇ ਚੋਲੋ, ਜੇ ਤੁਹਾਨੂੰ ਦੁੱਧ ਪੂਰਾ ਲੱਗਿਆ ਜਾਂ ਖੜੀ ਵਧੀਆ ਤਾਂ ਪੈਸੇ ਦੇ ਦਿਓ, ਕੋਈ ਚੱਕਰ ਨਹੀਂ ਹਨਾ, ਤਸੱਲੀ ਕਰਕੇ। ਪਿੰਡ ਆਕਲੀਆ ਬਾਈ ਦਾ, ਜ਼ਿਲ੍ਹਾ ਮਾਨਸਾ, ਸੰਪਰਕ ਕਰਕੇ ਤੁਸੀਂ ਝੋਟੀ ਖਰੀਦ ਸਕਦੇ। ਲੈ ਵੀ ਦੋਸਤੋ, ਨਾ ਇੱਕ ਆਪਾਂ ਬਾਈ ਦੀ ਜਿਹੜੀ ਟੌਪ ਤੁਹਾਨੂੰ ਝੋਟੀ ਦਿਖਾਉਣਾ ਤੋਰ ਕੇ, ਤੇ ਬਾਕੀ ਪਿੱਠ ਪੁੜੇ ਦੀ ਜਿਹੜੀ ਬਣਾਵਟ ਬਹੁਤ ਸੋਹਣੀ ਆ, ਤੇ ਉਹ ਸਾਹਮਣੇ ਖੜੀ ਆ, ਇਹਨੂੰ ਵੀ ਤੋਰ ਦੇ ਮੈਂ ਤਾਂ ਕਹਣਾ। ਇਹ ਇੱਕ ਵਾਰ ਤੁਸੀਂ ਤੁਰਦੀ ਚੈੱਕ ਕਰ ਲਓ। ਦੋ ਨੇ ਬਾਈ ਕੋਲੇ, ਇੱਕ ਥੋੜੀ ਲਿੱਸੀ ਹੈ ਤੇ ਉਹ ਝੋਟੀ ਜਿਹੜੀ ਗੱਲਬਾਤ ਦੀ ਐਂਡ ਕਰੀ ਪਈ ਹਨਾ। ਤੇ ਬਾਕੀ ਚੰਗੀ ਆ ਹਨਾ ਦੁੱਧ ਬਾਅਦ ਨੂੰ। ਤੇ ਮੋੜਦਾ ਬਾਈ ਮੋੜਦਾ। ਤੇ ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਾਵਾਂਗੇ। ਤੇ ਬਾਕੀ ਤਾਜ਼ੀਆਂ ਸੂਈਆਂ ਹੋਈਆਂ ਦੋਨੇ। ਬਾਈ ਆਇਆ ਵੀ ਘੋੜੇ ਨਾਲ ਬਸ, ਮੰਨ ਕੇ ਚੱਲੋ ਵੀ ਲਹਿਰਾ ਗਾਗਾ ਦੇ ਕੋਲੋਂ, ਦੂਰੋਂ ਬਹੁਤ ਆਇਆ। ਤੇ ਬਾਕੀ ਉਹ ਸਾਹਮਣੇ ਬੱਚਾ ਖੜਾ ਤੇ ਇੱਕ ਝੋਟੀ ਖੜੀ ਆ ਚੰਗੀ ਪਿੱਠ ਪੁੜੇ ਵਾਲੀ, ਤੇ ਇਹ ਵੀ ਆਪਾਂ ਤੋਰ ਕੇ ਦਿਖਾਉਣੇ ਆ ਤੁਹਾਨੂੰ। ਤੇ ਬਾਕੀ ਇਹਨੂੰ ਵੀ ਦੋਸਤੋ ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਚੰਗੀ ਜਿਹੜੀ ਆਰਡਰ ਕੁਆਲਿਟੀ ਆ, ਪਿੱਠ ਪੁੜੇ ਦੀ ਜਿਹੜੀ ਬਣਾਵਟ ਆ, ਜਿਵੇਂ ਆਪਾਂ ਕਹਿ ਦਈਏ ਹਾਥੀ ਵਰਗੀ ਮੱਝ, ਤਾਂ ਇਹ ਹੈਗੀ ਦੋਸਤੋ ਹਾਥੀ ਵਰਗੀ ਮੱਝ ਹਨਾ। ਤੇ ਹੈਵੀ ਬਹੁਤ ਆ ਜਿਹੜਾ ਬਾਡੀ ਸਟਰਕਚਰ ਹਨਾ, ਵਜਨ ਤੇ ਆਰਡਰ ਕਰਨੀ ਉਹ ਵੀ ਬਹੁਤ ਸੋਹਣੀ ਆ, ਬਹੁਤ ਸੋਹਣੀ। ਤੇ ਮੋੜਦਾ ਬਾਈ ਮੋੜਦਾ, ਚੰਗੇ ਮੰਨ ਲਓ ਆਰਡਰ ਵਾਲੀ ਆ। ਤੇ ਆਪਾਂ ਗੱਲ ਕਰੀ ਹਨਾ, ਤੇ ਬਾਕੀ ਮੈਨੂੰ ਕਮੀ ਕੋਈ ਨਹੀਂ ਲੱਗਦੀ। ਤੇ ਬਾਕੀ ਆਪਾਂ ਪੂਰੀ ਗੱਲਬਾਤ ਜਿਹੜੀ ਆਪਾਂ ਬਾਈ ਤੋਂ ਕਰਾਵਾਂਗੇ ਹਨਾ। ਤੇ ਜਿਵੇਂ ਆਪਾਂ ਕਹਿ ਦਈਏ ਥਣਾ ਸਾਈਜ਼ ਬਹੁਤ ਚੰਗਾ ਤੇ ਆਰਡਰ ਦੀ ਜਿਹੜੀ ਸ਼ੇਪ ਹੈਗੀ ਬਹੁਤ ਸੋਹਣੀ ਹੈ ਹਨਾ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਰੇਟ ਰੂਟ ਲੈਣੇ ਜਾਣਕਾਰੀ ਪੂਰੀ ਪ੍ਰੋਪਰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਬਾਈ ਨਾਮ ਯਾਦਵਿੰਦਰ ਸਿੰਘ ਆ।
ਯਾਦਵਿੰਦਰ, ਠੀਕ ਹੈ। ਤੇ ਬਾਈ ਯਾਦਵਿੰਦਰ ਪਿੰਡ ਕਿਹੜਾ ਸੀਗਾ?
ਪਿੰਡ ਆਪਣਾ ਬਾਈ ਘੋੜੇ ਨਾਵਾ।
ਘੋੜੇ ਨਾਮ। ਤੇ ਜ਼ਿਲ੍ਹਾ ਬਾਈ?
ਹਾਂਜੀ, ਜ਼ਿਲ੍ਹਾ ਸੰਗਰੂਰ ਪੈ ਜਾਂਦਾ ਬਾਈ, ਲਹਿਰੇ ਗਾਗੇ ਲਵੇ ਆਪਣਾ।
ਸੰਗਰੂਰ ਆ। ਠੀਕ ਆ, ਤਹਿਸੀਲ ਲਹਿਰਾ ਗਾਗਾ ਹਨਾ।
ਹਾਂਜੀ ਹਾਂਜੀ।
ਤੇ ਯਾਦਵਿੰਦਰ ਜਿਹੜੀ ਆਪਾਂ ਇੱਕ ਨੰਬਰ ਤੇ ਬਾਈ ਝੋਟੀ ਦਿਖਾਈ, ਥੋੜੀ ਲਿੱਸੀ ਜ਼ਰੂਰ ਹਨਾ।
ਹਾਂ, ਲਿੱਸੀ ਜ਼ਰੂਰ ਆ ਬਾਈ।
ਤੇ ਕਹਿ ਕਰਾਣੇ ਸੂਈ ਹੋਈ ਆ?
ਸੂਈ ਹੋਈ ਹੈਗੀ ਆ ਬਾਈ 20-22 ਦਿਨਾਂ ਦੀ।
20-22 ਦਿਨਾਂ ਦੀ। ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਦੁੱਧ ਕਿੰਨਾ ਕੁ ਯਾਦਵਿੰਦਰ?
ਦੁੱਧ ਬਾਈ 9 ਡੱਬੇ।
9 ਕਿਲੋ।
ਹਾਂਜੀ।
ਠੀਕ ਆ। ਤੇ ਰੇਟ ਕੀ ਕਰਤਾ ਯਾਦਵਿੰਦਰ ਦਾ?
ਰੇਟ ਬਾਈ 70,000 ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਆਪਾਂ।
ਮਾਨਤਾਨ। ਠੀਕ ਆ,
ਜਿਹੜਾ ਬੰਦਾ ਆ ਗਿਆ ਆਪਣੇ ਕੋਲੇ ਮੋੜਨ ਨਹੀਂ ਦਿੰਦੇ।
ਮੁੜਨ ਨਹੀਂ ਦਿੰਦੇ। ਠੀਕ ਆ, ਚਾਹੇ 65 ਦੀ ਦੇਣੀ ਪੈ ਜੇ।
ਹਾਂਜੀ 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 ਹਾਂਜੀ।
ਠੀਕ ਆ। ਤੇ ਮੋਬਾਈਲ ਨੰਬਰ ਬੋਲ ਬਈ ਯਾਦਵਿੰਦਰ।
97792 72167 ਬਾਈ।
ਠੀਕ ਆ। ਪਿੰਡ ਆ ਬਾਈ ਦਾ ਘੋੜੇ ਨਾਮ, ਜ਼ਿਲ੍ਹਾ ਮਿੱਤਰੋ ਸੰਗਰੂਰ ਆ।
ਹਾਂਜੀ।
ਤੇ ਯਾਦਵਿੰਦਰ ਜਿਹੜੀ ਆਹ ਝੋਟੀ ਖੜੀ ਆ ਬਾਈ, ਕਿੰਨੇ ਸੂਏ ਆ?
ਇਹ ਦੂਜੇ ਬਾਈ।
ਦੂਜੇ। ਠੀਕ ਆ।
ਹਾਂਜੀ।
ਲੈ ਵੀ ਮਿੱਤਰੋ ਦੂਜੇ ਸੂਏ ਆ ਤੇ ਝੋਟੀ ਚੰਗੀ ਕੱਦ ਕਾਠ ਵਾਲੀ, ਪਿੱਠ ਪੁੜੇ ਦੀ ਬਣਾਵਟ ਜਿਹੜੀ ਬਹੁਤ ਸੋਹਣੀ। ਤੇ ਤੇ ਯਾਦਵਿੰਦਰ ਮੰਨ ਲਾ ਬਈ ਕਹਿ ਕਿ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਬਾਈ ਪਰਸੋਂ ਸੂਈ ਆ।
ਪਰਸੋਂ।
ਹਾਂਜੀ।
ਠੀਕ ਆ। ਤੇ ਦੁੱਧ ਹੁਣ ਕਿੰਨਾ?
ਦੁੱਧ ਹੁਣ ਹੈਗਾ ਬਾਈ 16 17 ਲੀਟਰ, 14 ਲੀਟਰ ਪਹਿਲਾਂ ਨੇ ਦਿੱਤਾ ਇਹਨੇ।
ਹੁਣ ਠੀਕ ਆ, 14 ਕਿਲੋ।
ਹਾਂਜੀ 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 ਹਾਂ, ਪੂਰੀ ਓਕੇ।
ਠੀਕ ਆ, ਪੂਰੀ ਓਕੇ ਰਿਪੋਰਟ ਆ ਜਮਾ। ਤੇ ਖਰੀਦੀ ਕਿੱਥੋਂ ਕਿ ਉਧਰੋਂ ਹਰਿਆਣੇ ਚੋਂ?
ਬਾਈ ਆਪਣੇ ਹਰਿਆਣੇ ਤੋਂ ਖਰੀਦੀ ਆ ਲਵੇ।
ਠੀਕ ਆ, ਮੰਨ ਲਾ ਤੇਰੇ ਤਾਂ ਨਾਲ ਹੀ ਰਹਿ ਜਾਂਦਾ ਹਨਾ।
ਹਾਂ ਹਾਂ ਹਾਂ।
ਠੀਕ ਆ। ਤੇ ਮੰਨ ਲਾ ਯਾਦਵਿੰਦਰ ਐਤਕੀ ਬਾਈ ਦੁੱਧ ਨੂੰ ਕਿੰਨਾ ਕੁ ਦੇਣਾ ਚਾਹੀਦਾ ਝੋਟੀ ਨੂੰ?
ਦੁੱਧ ਬਾਈ 16 17 ਲੀਟਰ ਖੁੱਲਾ ਦੇਣਾ ਚਾਹੀਦਾ ਇਹਨੂੰ ਪੂਰਾ।
ਖੁੱਲਾ ਦੇਣਾ ਚਾਹੀਦਾ।
ਹਾਂ
ਠੀਕ ਆ। ਤੇ ਮਿੱਤਰੋ ਚੰਗੀ ਬਾਲੀ ਹਨਾ, ਤੇ ਆਪਾਂ ਕਹਿ ਦਈਏ ਤੇਰਾ ਯਾਰ ਵਜਨ ਵੀ ਦੇਖ ਲਓ, ਕੱਦ ਦੇ ਹਿਸਾਬ ਵੀ ਝੋਟੀ ਨੂੰ 16 ਕਿਲੋ ਦੁੱਧ ਕੋਈ ਮੈਟਰ ਨਹੀਂ ਰੱਖਦਾ, ਕਿਉਂਕਿ ਬਹੁਤ ਚੰਗੀ ਆ ਹਨਾ, ਉੱਚੇ ਕੱਦ ਕਾਠ ਦੀ ਆ, ਵੱਡੇ ਅੱਡਰ ਵਾਲੀ ਆ, ਤੇ ਥਣ ਹਵਾਨਾ ਬਹੁਤ ਸਾਫ਼ ਆ।
ਬਾਈ ਬਹੁਤ ਚੰਗੀ, ਹਾਂ ਪੂਰੀ ਚੰਗੀ ਕੁਆਲਿਟੀ ਦੀ ਆ।
ਤੇ ਯਾਦਵਿੰਦਰ ਇਹਦਾ ਰੇਟ ਕੀ ਕਰਤਾ ਬਾਈ?
ਰੇਟ ਬਾਈ 170 ਦੀ ਦੇ ਦਾਂਗੇ।
170 ਦੀ ਦੇਣੀ ਆ, ਮਾਨਤਾਨ।
ਹਾਂਜੀ ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ। ਲੈ ਵੀ ਮਾਨਤਾਨ ਬਾਈ ਕਹਿੰਦਾ ਕਰ ਦੂੰਗਾ, ਪਰ ਰੇਟ ਆ 170। ਤੇ ਝੋਟੀ ਜਰਾ ਵਜਨ ਦੇ ਹਿਸਾਬ ਵੀ ਜਿਵੇਂ ਆਪਾਂ ਕਹਦੀਏ ਪਿੱਠ ਪੁੜੇ ਹਿਸਾਬ ਹਨਾ, ਝੋਟੀ ਚੰਗੀ ਆ ਪੂਰੀ। ਮਿੱਤਰੋ ਮੰਡੀ ਦੇ ਵਿੱਚ ਇਹੋ ਜਿਹੀਆਂ ਬਹੁਤ ਘੱਟ ਜਿਹੜੀਆਂ ਝੋਟੀਆਂ ਦੇਖਣ ਨੂੰ ਮਿਲਣਗੀਆਂ, ਤੇ ਸੰਪਰਕ ਜ਼ਰੂਰ ਕਰ ਲਿਓ ਯਾਦਵਿੰਦਰ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ ਯਾਦਵਿੰਦਰ।
97792 72167 ਜੀ।
ਠੀਕ ਆ। ਪਿੰਡ ਆ ਘੋੜੇ ਨਾਬ ਤੇ ਜ਼ਿਲ੍ਹਾ ਸੰਗਰੂਰ, ਤਹਿਸੀਲ ਹੈਗੀ ਲਹਿਰਾ ਗਾਗਾ ਹਨਾ।
ਹਾਂਜੀ ਹਾਂ।
ਤੇ ਬਹੁਤ ਦੂਰੋਂ ਆਇਆ ਬਾਈ, ਸੰਪਰਕ ਜ਼ਰੂਰ ਕਰ ਲਿਓ ਬਾਈ। ਚੰਗੇ ਹੁੰਦੇ ਆਪਣੇ ਕੋਲ ਘਰੇ ਵੀ, ਕਈ ਵਾਰ ਕੋਈ ਉਧਰਲੀ ਸਾਈਡ ਵਾਲਾ ਬਾਈ, ਸੰਗਰੂਰ ਸਾਈਡ ਵਾਲਾ ਜੇ ਘਰੋਂ ਚੋ ਕੇ ਮੱਝ ਲੈਣੀ ਆ ਲੈ ਸਕਦਾ ਹਨਾ, ਕੰਨ ਡੰਗ ਤਸੱਲੀ ਕਰਕੇ, ਰੇਟ ਵੀ ਜਾਇਜ਼ ਹੋਊ ਹਨਾ।
ਹਾਂ ਚੰਗੇ ਹੁੰਦੇ ਆ ਬਾਈ। ਹਾਂ ਜੀ ਹਾਂ, ਜੇ ਤਿੰਨ ਡੰਗ ਚੋਲੇ ਆਪਣੇ ਘਰੇ। ਹਾਂ ਹਾਂ ਹਾਂ, ਜਾਇਜ਼ ਰੇਟ ਹੋਊਗਾ।
ਠੀਕ ਆ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਓ, ਤਾਜ਼ੇ ਸੂਈਆਂ ਖੜੀਆਂ ਹੁੰਦੀਆਂ।
ਪੰਜ ਸੱਤ ਡੰਗਰ ਆਪਣੇ ਘਰੇ ਹੁੰਦੇ ਆ ਜੀ। ਹਾਂ ਜੀ ਹਾਂ।
ਲੈ ਵੀ ਮਿੱਤਰੋ ਸੰਪਰਕ ਤੁਸੀਂ ਕਰਨਾ, ਤਸੱਲੀ ਕਰਕੇ ਖਰੀਦ ਸਕਦੇ ਹੋ। ਲੈ ਵੀ ਮਿੱਤਰੋ ਇੱਕ ਨਾ ਆਪਾਂ ਝੋਟੀ ਤੁਹਾਨੂੰ ਹੋਰ ਤੋਰ ਕੇ ਦਿਖਾਉਣੇ ਆ, ਤੇ ਬਾਕੀ ਤਾਜ਼ੀ ਸੂਈ ਹੋਈ ਹੈ ਇਹ ਵੀ ਹਨਾ। ਤੇ ਗੱਲਬਾਤ ਕੀ ਆ ਇਹ ਦਿਖਾਉਣੇ ਆ। ਤੇ ਆਰਡਰ ਕੁਆਲਿਟੀ ਜਿਹੜੀ ਝੋਟੀ ਦਾ ਬਹੁਤ ਸੋਹਣਾ, ਤੇ ਬਾਕੀ ਪਿੱਠ ਪੁੜੇ ਚੰਗੀ ਆ, ਸਕੀਨ ਝੋਟੀ ਆ। ਜੇ ਕਿਸੇ ਭਰਾ ਨੇ ਮੰਨ ਲਓ ਖਰੀਦਣੀ ਆ ਤਾਂ ਪੂਰੀ ਪ੍ਰੋਪਰ ਡਿਟੇਲ ਆਪਾਂ ਲੈ ਕੇ ਦਿੰਨੇ ਆ। ਸਿੰਗਾ ਸੁੰਗਾਂ ਦੀ ਕੁੰਡੀ ਆ, ਥਣ ਲੇਵਾ ਸਾਫ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਦੇ ਆ ਤੇ ਰੇਟ ਵੀ ਜਾਣਕਾਰੀ ਲੈ ਕੇ ਦਿੰਨੇ ਆ। ਤੇ ਤਾਜ਼ੀ ਸੂਈ ਆ ਮੇਨ ਗੱਲ ਹਨਾ, ਤੇ ਬਾਕੀ ਪੁੱਛਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਗੁਰਮੀਤ ਰਾਮ ਹੈ ਜੀ ਆਪਣਾ।
ਗੁਰਮੀਤ।
ਹਾਂਜੀ।
ਠੀਕ ਆ। ਤੇ ਗੁਰਮੀਤ ਮੰਨ ਲਾ ਜਿਹੜੀ ਝੋਟੀ ਤੋਰ ਕੇ ਦਿਖਾਈ ਆ ਬਾਈ, ਕਿਵੇਂ ਸੂਈ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ। ਕਹਿ ਕਿ ਦਿਨ ਹੋ ਗਏ ਬਾਈ?
ਇਹਨੂੰ ਸੂਈ ਨੂੰ ਅੱਜ 20 ਦਿਨ ਹੋ ਗਏ ਜੀ।
ਅੱਜ 20 ਦਿਨ ਹੋ ਗਏ।
ਹਾਂਜੀ।
ਠੀਕ ਆ। ਤੇ ਗੁਰਮੀਤ ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਗਾ?
ਦੁੱਧ ਬਾਈ 15 ਹੁਣ ਨੈਟ ਤਿਆਰ ਆ ਜੀ।
ਪੂਰਾ?
ਹਾਂਜੀ।
ਝੂਠ ਨਾ ਹੋ ਜੇ।
ਨਾ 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 ਜੀ।
ਠੀਕ ਆ। ਤੇ ਪਿੰਡ ਦੱਸੀ ਪਹਿਲਾਂ ਸੋਹਣਾ ਕਿੰਨਾ?
ਪਿੰਡ ਝਾਲਾ ਦੇ ਕੋਠੇ, ਪਿੰਡ ਭਗਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਭਗਤਪੁਰਾ।
ਹਾਂਜੀ।
ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
ਠੀਕ ਆ। ਤੇ ਮੋਬਾਈਲ ਨੰਬਰ ਬੋਲ ਬਾਈ।
78140 09711 ਜੀ।
ਠੀਕ ਆ। ਤੇ ਇਹ ਬਾਈ ਗੁਰਮੀਤ ਦਾ ਨੰਬਰ ਆ। ਪਿੰਡ ਚਾਲੋਪੁਰਾ, ਭਗਤਪੁਰਾ ਤੇ ਜ਼ਿਲ੍ਹਾ ਬਰਨਾਲਾ ਹਨਾ।
ਹਾਂ, ਭਗਤਪੁਰਾ ਮੋੜ ਆ ਜੀ। ਹਾਂਜੀ। ਹਾਂਜੀ।
ਤੇ ਮੰਨ ਲਾ ਬਾਈ ਹੁਣ ਦੁੱਧ 15 ਪੂਰਾ ਤਿਆਰ ਆ, ਤਸੱਲੀ ਕਰਾਂਗੇ ਦੋ ਟਾਈਮ?
ਹਾਂਜੀ, ਫੁੱਲ ਨੈਟ। ਹਾਂਜੀ, ਘਰੇ ਆ ਕੇ ਵੀ ਚੋ ਸਕਦਾ ਜੀ, ਕੋਈ ਗੱਲ ਨਹੀਂ।
ਠੀਕ ਆ। ਤੇ ਆਪਣੇ ਕੋਲ ਹੋਰ ਵੀ ਹੁੰਦੀਆਂ ਨੇ?
ਹਾਂਜੀ।
ਠੀਕ ਆ, ਵਪਾਰ ਦਾ ਕੰਮ ਆ, ਤਸੱਲੀ ਕਰਕੇ ਮੰਨ ਲਾ ਫੇਰ ਲੈ ਲੈ ਕੋਈ ਬਰਨਾਲੇ ਜ਼ਿਲ੍ਹੇ ਵਾਲਾ ਕਈ ਵਾਰ ਖਰੀਦਣੀ ਹੁੰਦੀ ਘਰੋਂ।
ਵਪਾਰ ਦਾ ਕੰਮ ਕਰਦੇ। ਹਾਂਜੀ, ਕੋਈ ਮਰਜ਼ੀ ਆ ਜਾਏ।
ਤੇ ਇਹਦਾ ਰੇਟ ਕੀ ਕਰਤਾ ਬਾਈ ਗੁਰਮੀਤ?
ਮੁੱਲ 1.30 ਕਰਦੇ ਜੀ।
ਹਾਂ ਨਾ ਕਿੰਨੇ ਦੀ ਹੋ ਜੂ?
ਹਾਂ ਨਾ, 1.15 ਦੀ ਹੋ ਜੂ ਜੀ।
ਠੀਕ ਆ। ਲੈ ਵੀ ਮਿੱਤਰੋ, 1.15 ਦੀ ਝੋਟੀ ਗਾਂ ਦੇ ਦਾਂਗੇ। ਝੋਟੀ ਇਹ ਚੰਗੀ ਕੁੰਡੀ ਆ। ਤੇ ਸੂਆ ਦੂਜਾ ਗਿਆ ਸੀ, ਦੂਜਾ ਸੂਆ, ਥਣ ਲੇਵੇ ਦੀ ਸਾਫ ਆ ਬਿਲਕੁਲ।
ਹਾਂਜੀ, ਦੂਜਾ ਸੂਆ ਜੀ।
ਜੇ ਕਿਸੇ ਭਰਾ ਨੇ ਲੈਣੀ ਆ ਤਾਂ ਦੋ ਟਾਈਮ ਤਸੱਲੀ ਕਰਕੇ ਜਿਹੜੀ ਇਹ ਝੋਟੀ ਖਰੀਦ ਸਕਦਾ। ਲੈ ਵੀ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਆਪਾਂ ਪਸ਼ੂ ਮੰਡੀ ਰਾਮਪੁਰਾ ਤੋਂ ਬਣਾਈ ਆ ਤੇ ਚੰਗੀਆਂ ਝੋਟੀਆਂ ਆ ਤੇ ਮੰਡੀ ਜਿਹੜੀ ਤੇਜ਼ ਹੁੰਦੀ ਆ, ਪਰ ਅੱਜ ਜਿਹੜਾ ਜਿਵੇਂ ਮੀਂਹ ਪੈ ਰਿਹਾ ਹਨਾ, ਮੀਂਹ ਦਾ ਕਰਕੇ ਥੋੜਾ ਜਿਹਾ ਮੰਦੀ ਜ਼ਿਆਦੇ ਹੋ ਗਈ ਮੰਡੀ ਹਨਾ, ਕਿਉਂਕਿ ਗਾਹਕ ਨਹੀਂ ਆਇਆ, ਗਾਹਕਾਂ ਨਾਲ ਹੀ ਮੰਡੀ ਜਿਹੜੀ ਤੇਜ਼ ਲੱਗਦੀ ਹੁੰਦੀ ਹੈ ਹਨਾ। ਜਿਵੇਂ ਤੁਸੀਂ ਦੇਖ ਸਕਦੇ ਹੋ ਮਾਲ ਬਹੁਤ ਜ਼ਿਆਦਾ ਤੇ ਮੀਂਹ ਪਈ ਜਾਂਦਾ ਸਾਹਮਣੇ, ਤੇ ਤੁਹਾਨੂੰ ਨਜ਼ਰ ਵੀ ਆਊਗਾ, ਕਿਉਂਕਿ ਜਿਵੇਂ ਬਾਰਿਸ਼ ਹੋਈ ਜਾਂਦੀ ਹੈ, ਬਾਰਿਸ਼ ਦੇ ਵਿੱਚ ਜਿਹੜਾ ਗਾਹਕ ਆ ਦੇਖਣ ਨੂੰ ਬਹੁਤ ਘੱਟ ਮਿਲਿਆ, ਤੇ ਇਸ ਕਰਕੇ ਮੰਡੀ ਜਿਹੜੀ ਅੱਜ ਮੰਦੀ ਹਾਲ ਰਹਿ ਸਕਦੇ ਆ, ਤੇ ਕਿਉਂਕਿ ਵਿਕਰੀ ਹਜੇ ਤੱਕ ਜਿਹੜੇ ਪਸ਼ੂ ਬਹੁਤ ਘੱਟ ਵਿਕਿਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ। ਜਲਦੀ ਮਿਲਾਂਗੇ ਕਿਸੇ ਨਵੀਂ ਜੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।